ਨਸ਼ਾ ਕਿਵੇਂ ਨਾ ਖਤਮ ਹੋਵੇ? ਹੁਣ ਵੋਟਾਂ ਵਾਲੇ ਪਿੱਛੇ ਵਾਲਿਆਂ ਪਿੱਛੇ ਕਿਵੇਂ ਹਰਲ ਹਰਲ ਕਰਦੇ ਫਿਰਦੇ ਨੇ ਹਰੇਕ ਪਾਰਟੀ ਪਿੱਛੇ। ਮੈਂ ਨਹੀਂ ਕਹਿੰਦਾ ਕੋਈ ਗਾਉਣ ਵਾਲਾ ਕੰਜਰ ਆਇਆ ਉਹਦੇ ਪਿੱਛੇ ਹਰਲ ਹਰਲ, ਆਪਦੀ ਗਲੀ 'ਚੋਂ ਨਸ਼ਾ ਵਿਕਣੋਂ ਹਟਾ ਸਕਦਾ। ਹੁਣ ਮੈਂ ਲਿਖ ਕੇ ਪਾਇਆ ਵੀ ਆਪਣੇ ਕੋਲੇ ਹੁਣ ਟਾਈਮ ਹੈ, ਹੁਣ ਆਪਣੇ ਕੋਲੇ ਮਹੀਨੇ ਦੋ ਨੇ। ਮੈਂ ਤੁਹਾਨੂੰ ਬਾਰੀ-ਬਾਰੀ ਜਗਾ ਰਿਹਾ, ਤੁਹਾਨੂੰ ਲਿਖ ਕੇ ਸਵਾਲ ਪਾਏ, ਸਵਾਲ ਕਰ ਰਹੇ ਨੇ। ਮਾਵਾਂ ਦਾ ਵੱਧ ਹੱਕ ਹੈ, ਮਾਵਾਂ ਵੱਧ ਸਵਾਲ ਕਰਨ, ਮਾਈਆਂ ਵੱਧ ਸਵਾਲ ਕਰਨ, ਕਿਉਂ ਬੰਦਿਆਂ ਨਾਲ ਬੈਰ ਰੱਖ ਲੈਂਦੇ ਨੇ ਇਹ, ਫਿਰ ਬੰਦਿਆਂ ਦੇ ਪਰਚੇ ਪਵਾਉਂਦੇ ਨੇ ਝੂਠੇ। ਮਾਵਾਂ ਵੱਧ ਸਵਾਲ ਕਰਨ, ਭੈਣਾਂ ਵੱਧ ਸਵਾਲ ਕਰਨ ਨਸ਼ਾ ਵੇਚਣ ਵਾਲਿਆਂ ਵਾਸਤੇ ਲੀਡਰਾਂ ਨੂੰ, ਹਨਾ। ਇਹਨਾਂ ਦੀਆਂ ਬਾਹਾਂ ਨੂੰ ਮਰੋੜੇ ਦਿਲੋ। ਤੁਹਾਡੇ ਪਿੰਡ ਚ ਆਉਂਦਾ ਵੀ ਆਹ ਫਲਾਣੇ ਥਾਂ ਨਸ਼ਾ ਵਿਕਦਾ, ਬੰਦ ਕਰਾ। ਇਹਨਾਂ ਦੇ ਚਮਚੇ ਦੋ ਚਾਰ ਹੁੰਦੇ ਨੇ ਹਰੇਕ ਪਿੰਡ 'ਚ, ਉਹ ਇੱਥੇ ਵੀ ਆ ਕੇ ਉਂਗਲੀ ਕਰਦੇ ਨੇ। ਉਹ ਇਹ ਜਿਹੇ ਲੋਕਾਂ ਤੋਂ ਉਹਨਾਂ ਨੂੰ ਉਹਨਾਂ ਦੇ ਜਵਾਕ ਵੀ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਣ ਵਾਲੀ ਮੂਹਰੇ ਲਾਏ ਹੋਏ ਨੇ ਹਰੇਕ ਪਾਰਟੀਆਂ ਨੇ ਲਗਭਗ। ਉਮੀਦ ਕਰਦਾ ਸਾਰੇ ਭਰਾ ਵਸਦੇ ਰਸਦੇ ਹੋਣਗੇ ਆਪਦੇ ਘਰਾਂ 'ਚ। ਕਣਕਾਂ ਵੱਢੀਆਂ ਗਈਆਂ, ਕੁਛ ਕੁ ਰਹਿ ਗਈਆਂ ਲੋਕਾਂ ਦੀਆਂ। ਆਇਓ ਗੱਲਾਂ ਕਰਦੇ ਆ ਯਾਰ ਆਪਾਂ ਅੱਜ, ਕੋਈ ਹੁਣ ਟਾਈਮ ਹੈ ਆਪਣੇ ਕੋਲੇ, ਕਿਉਂਕਿ ਗੱਲਾਂ ਆਏ ਆ ਬਾਈ ਯਾਰ, ਆਪਾਂ ਨੂੰ ਸਾਲ ਡੇਢ ਸਾਲ ਹੋ ਗਿਆ ਇਹ ਨਸ਼ੇ ਤੇ ਲੜਦਿਆਂ ਨੂੰ, ਸਾਲ ਹੋ ਗਿਆ ਪੂਰਾ। ਸਤਿ ਸ੍ਰੀ ਅਕਾਲ ਅਮਨਦੀਪ ਸਿੰਘ ਉੱਬਾ ਜੀ, ਇਹਨੂੰ ਸ਼ੇਅਰ ਕਰ ਦਿਓ ਹਨਾ। ਸਾਲ ਹੋ ਗਿਆ ਆਪਾਂ ਨੂੰ ਲੜਦਿਆਂ ਨੂੰ, ਤੇਰਾਂ ਅਪ੍ਰੈਲ ਨੂੰ ਤੇਰਾਂ ਅਪ੍ਰੈਲ ਨੂੰ ਸਾਲ ਹੋ ਗਿਆ ਸੀ ਤੇ ਥੋੜੇ ਦਿਨਾਂ ਤੱਕ ਆਪਣੀ ਇਹ ਪੂਰੀ ਵੀ ਹੋ ਜੂਗੀ। ਜਿੱਦੇ ਆਪਣਾ ਧਰਨਾ ਲੱਗਿਆ ਸੀ ਆ ਥੋੜੇ ਦਿਨਾਂ ਆਉਣ, ਜਿੱਦੇ ਮੇਰੇ ਤੇ ਪਹਿਲਾ ਪਰਚਾ ਪਾਇਆ ਸੀ ਝੂਠਾ, ਉਹ ਸਾਹਮਣੇ ਵੀ ਆ ਜਾਊਗਾ, ਉਹ ਦਿਨ ਤੋਂ ਉਹ ਦਿਨ ਵੀ ਆ ਜਾਊਗਾ। ਸਾਲ ਹੋ ਗਿਆ, ਸਾਲ ਲੜਦਿਆਂ ਲੜਦਿਆਂ ਪਹਿਲਾਂ ਕੇਰਾਂ ਜੇ ਹੰਬਲਾ ਜਾਂ ਮਾਰਿਆ ਲੋਕਾਂ ਨੇ, ਬੜੇ ਲੋਕ ਜਾਗਰੂਕ ਹੋਏ, ਲੜੇ ਹੋਏ, ਇਕੱਠੇ ਹੋ ਗਏ। ਉਸ ਤੋਂ ਬਾਅਦ ਆ ਕੁਛ ਕੁ ਲੋਕ ਕੋਈ ਆਪਦਾ ਉਹਦੇ ਮਾਰਾ ਕਿਵੇਂ ਮਾਰਾ ਕਿਵੇਂ, ਕੋਈ ਕਿਵੇਂ, ਕੋਈ ਗਾਇ ਲੀਡਰੀ ਚਮਕਾਉਣ ਦਾ ਮਾਰਾ ਲਾ ਲਓ, ਕੋਈ ਆਪਦੇ ਕਿਸੇ ਨਿੱਜੀ ਮੰਤਵ ਦਾ ਮਾਰਾ ਲਾ ਲਓ, ਕੋਈ ਫੇਸਬੁੱਕ ਪੇਜ ਚਲਾਉਣ ਦਾ ਮਾਰਾ ਲਾ ਲਓ, ਕਿਵੇਂ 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 ਲੋਕ ਜੁੜਦੇ ਗਏ। ਤੇ ਜਿਵੇਂ ਤੁਸੀਂ ਸਮਝਦੇ ਨੇ ਬਰਸਾਤੀ ਡੱਡੂ, ਮੀਂਹ ਪੈਂਦੇ ਤੋਂ ਬਰਸਾਤੀ ਡੱਡੂ ਡਿੱਗਦੇ ਹੁੰਦੇ ਨੇ। ਬਟ ਯਾਰ ਉਸ ਤੋਂ ਬਾਅਦ ਲੋਕਾਂ ਨੇ ਭੁਲਾ ਤਾ ਫੇਰ ਨਸ਼ੇ ਨੂੰ। ਆਪਾਂ ਲੜੀ ਜਾਂਦੇ ਹਾਂ, ਸਾਲ ਹੋ ਗਿਆ, ਆਪਾਂ ਨਹੀਂ ਹਟੇ। ਆਪਣੀ ਟੀਮ ਸਾਰੀ ਹੈ ਉਵੇਂ ਹੀ ਲੜੀ ਜਾਂਦੀ ਹੈ, ਨਹੀਂ ਹਟੀ। ਵੱਖ-ਵੱਖ ਸ਼ਹਿਰਾਂ 'ਚ ਵੀ ਲੜੀ ਜਾਂਦੇ ਆ ਬਹੁਤ। ਵਿੱਕੀ ਵਧੀਆ, ਵਿੱਕੀ ਵੀਰੇ ਵਧੀਆ, ਲਾਈਵ ਸੁਣ ਲਾ, ਫਿਰ ਗੱਲਬਾਤ ਕਰਦੇ ਆਪਾਂ। ਵਿੱਕੀ ਤੂੰ ਸੁਣਾ ਕੇ ਮੈਂ ਸ਼ੇਅਰ ਕਰ ਦਿਓ, ਠੀਕ ਹੈ ਤੂੰ ਤੇ ਮੇਰਾ ਰਿਦਮ ਟੁੱਟ ਜਾਂਦਾ ਯਾਰ, ਫਿਰ ਮੈਂ ਕਿਹੜਾ ਕੁਝ ਲਿਖਦਾ ਹੁੰਦਾ ਹਨਾ, ਮੇਰੀਆਂ ਕੁਛ ਕੁ ਗੱਲਾਂ ਨੇ। ਉਹ ਆਪਾਂ ਪਿੰਡਾਂ 'ਚ ਵੀ ਬੜਾ ਕੰਮ ਚੱਲਿਆ, ਬੜਾ ਕੁਛ ਹੋਇਆ, ਬੜਾ ਆਪਾਂ ਲੜੇ, ਨਸ਼ੇ ਖਿਲਾਫ ਲੜੇ। ਮੈਂ ਵੀ ਲੜਦਾ ਰਿਹਾ, ਤੁਹਾਡੇ ਸਾਹਮਣੇ ਦੁਕਾਨਾਂ ਤੇ ਜਾਂਦਾ ਰਿਹਾ, ਦੁਕਾਨਾਂ ਬੰਦ ਕਰਾਉਂਦਾ ਰਿਹਾ, ਚਿੱਟਿਆਂ ਨਾਲ ਲੜਦਾ ਰਿਹਾ। ਮੇਰੇ ਨਾਲ ਬੜਾ ਕਦੇ ਪੁਲਿਸ ਨੇ ਪਰਚਾ ਪਾਦਾ, ਕਦੇ ਕਿਸੇ ਨੇ ਇੱਟਾਂ ਮਾਰਤੀਆਂ, ਕਦੇ ਕੋਈ ਮਾਰਨ ਦੀਆਂ ਸਕੀਮਾਂ ਲਾਉਣ ਲੱਗ ਗਿਆ, ਕਦੇ ਕੋਈ ਕੁਛ ਕਰਨ ਲੱਗ ਗਿਆ। ਗੱਲ ਕਰ ਯਾਰ, ਨਸ਼ਾ ਬੰਦ ਨਹੀਂ ਹੋਇਆ। ਸ਼ੇਅਰ ਕਰ ਦਿਓ ਯਾਰ, ਬੰਦੇ ਜੁੜ ਜਾਣ ਹੋਰ। ਤਾਂ ਹੁਣ ਕੀ ਕਹੀ ਜਾਈਏ, ਨਵਾਂ ਰੋਜ਼ ਨਵਾਂ ਪੇਜ ਬਣਾਉਣਾ ਪੈਂਦਾ, ਰੋਜ਼ ਨਵਾਂ ਪੇਜ ਬੰਦ ਕਰ ਦਿੰਦੇ ਨੇ ਸਰਕਾਰ ਵਾਲੇ, ਕਿਸੇ ਨਾ ਕਿਸੇ ਲੋਟ ਰੀਚ ਘਟਾ ਦਿੰਦੇ ਨੇ ਜਾਂ ਲੋਕਾਂ ਕੋਲੇ ਨੋਟੀਫਿਕੇਸ਼ਨ ਹੀ ਜਾਣ ਦਿੰਦੇ।
ਤਾਂ ਕਾਰਨ ਕੀ ਹੈ, ਨਸ਼ਾ ਕਿਉਂ ਨਹੀਂ ਹਟਦਾ? ਹੁਣ ਮੇਰੀ ਗਲੀ, ਹੁਣ ਤੁਹਾਨੂੰ ਮੈਂ ਗੱਲ ਦੱਸਦਾ, ਮੈਨੂੰ ਫੋਨ ਆਉਂਦੇ ਨੇ ਵੀ ਬਾਈ ਸਾਡੀ ਗਲੀ 'ਚ ਨਸ਼ਾ ਵਿਕਦਾ, ਸਾਡੇ ਪਿੰਡ ਨਸ਼ਾ ਵਿਕਦਾ, ਸਾਡੇ ਆਹ ਨਸ਼ਾ ਵਿਕਦਾ। ਮੈਂ ਉਹਨਾਂ ਨੂੰ ਕਹਿਣਾ ਬਾਈ ਤੁਹਾਡੀ ਗਲੀ 'ਚ ਨਸ਼ਾ ਵਿਕਦਾ, ਇੱਕ ਬੰਦਾ ਵੇਚਦਾ। ਪਤਾ ਨਹੀਂ ਗੁਰਜੀਤ ਸਿੰਘ ਖਡੂਰ ਸਾਹਿਬ ਤੋਂ ਉਹਨਾਂ ਦੇ ਮਾਤਾ ਜੀ ਅਨਾਉਂਸ ਕਰਨਗੇ ਜਾਂ ਭਾਈ ਅੰਮ੍ਰਿਤਪਾਲ ਜੀ ਅਨਾਉਂਸ ਕਰਨਗੇ, ਉਦੋਂ ਬਾਅਦ ਆਪਾਂ ਦੇਖਦੇ ਹਾਂ। ਹਾਂ ਹਾਂ ਵਿੱਕੀ ਹਾਂਡਾ ਤੇਰਾ ਸ਼ਹਿਰ ਆ ਸੁਨਾਮ, ਤੂੰ ਵੀ ਕਰ। ਮੈਨੂੰ ਤਾਂ ਹੀ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਆਪ ਐਕਸੈਪਟ ਕਰਨਗੇ, ਜੇ ਖੜੇ ਹੋਣਗੇ ਤਾਂ ਬਹੁਤ ਵੀ ਫਿਰ ਬਾਹਰ ਆਉਣ ਦਾ ਰਸਤਾ ਉਹਨਾਂ ਦਾ ਇੱਕੋ ਇੱਕ ਹੈ। ਚਲੋ ਆਪਣਾ ਮੁੱਦਾ ਹੋਰ ਆ, ਜਦੋਂ ਉਹਨਾਂ ਵੱਲੋਂ ਐਲਾਨ ਹੋ ਗਿਆ ਉਦੋਂ ਆਪਾਂ ਇਸ ਤੇ ਸਪੈਸ਼ਲ ਵੀਡੀਓ ਪਾਵਾਂਗੇ, ਲੋਕਾਂ ਨੂੰ ਵੀ ਕਹਾਂਗੇ। ਤਾਂ ਜੀ ਉਹ ਕੀ ਹੈ ਗੱਲ ਵੀ ਨਸ਼ਾ ਲੋਕ ਕੀ ਚਾਹੁੰਦੇ ਨੇ ਵੀ ਹਰੇਕ ਥਾਂ ਹੁਣ ਆਪਾਂ ਜਾਈਏ, ਆਪਾਂ ਹੁਣ ਹਰੇਕ ਗਲੀ, ਹਰੇਕ ਮਹੱਲੇ, ਹਰੇਕ ਪਿੰਡ ਕਿਵੇਂ ਜਾ ਸਕਦੇ ਆ ਯਾਰ, ਹਨਾ? ਆਪਣਾ ਪੁਲਿਸ ਆਪਣਾ ਵਿਰੋਧ ਕਰਦੀ ਹੈ, ਸਰਕਾਰ ਆਪਣੇ ਵਿਰੋਧੀ ਨੇ। ਤੁਸੀਂ ਇੱਕ ਮਹੱਲਾ ਲਾ ਲਓ ਜਾਂ ਇੱਕ ਗਲੀ ਲਾ ਲਓ, ਇੱਕ ਬਲੈਕੀਆ ਹੁੰਦਾ ਵੇਚਣ ਵਾਲਾ। ਤੁਸੀਂ ਸਮਝ ਲਓ ਉਸ ਮਹੱਲੇ 'ਚ ਕੋਈ ਇੱਕ ਮਾਂ ਦਾ ਪੁੱਤ ਨਹੀਂ, ਇੱਕ ਕੋਈ ਮਰਦ ਸੂਰਮਾ ਨਹੀਂ ਵੀ ਆਪਦੇ ਮਹੱਲੇ 'ਚੋਂ ਨਸ਼ੇ ਵਿਰੁੱਧ ਬੋਲ ਪਏ, ਖੜਾ ਹੋ ਜੇ। ਕੇਰਾਂ ਬੋਲਣ ਦੀ ਦੇਰ ਹੈ, ਤੁਹਾਡੇ ਨਾਲ ਚਾਰ ਜਣੇ ਉੱਠ ਕੇ ਤੁਰ ਪੈਣਗੇ। ਯਾਰ ਲੋਕਾਂ ਨੂੰ ਅੱਖੀਂ ਦੇਖ ਕੇ ਮੱਖੀ ਨਿਗਲਣ ਦੀ ਆਦਤ ਪੈ ਗਈ, ਅੱਖਾਂ ਸਾਹਮਣੇ ਸਭ ਕੁਝ ਹੁੰਦਾ, ਚੁੱਪ ਕਰ ਜਾਂਦੇ ਆ। ਆਪਾਂ ਨੇ ਕੀ ਲੈਣਾ ਹੈ, ਗਵਾਂਢੀਆਂ ਦੇ ਵਿਕਦਾ, ਕੋਈ ਵੇਚਦਾ, ਕੋਈ ਜੇ ਜਵਾਕ ਵੇਚਦਾ ਉਹਨੂੰ ਮਾਵਾਂ ਰੋਕਣ ਲੱਗ ਜਾਂਦੀਆਂ ਨੇ, ਬੋਲਦਾ ਤੈਂ ਕੀ ਲੈਣਾ, ਤੂੰ ਕੱਲਾ ਜੰਮਿਆ ਹੈਗਾ। ਜਾਂ ਕੋਈ ਬੁੜਾ ਠੇਰਾ ਬੋਲਦਾ, ਉਹ ਜਿਨ੍ਹਾਂ ਦੇ ਮਰ ਗਏ ਉਹ ਵੀ ਨਹੀਂ ਬੋਲਦੇ, ਜਿਨ੍ਹਾਂ ਦੇ ਨਸ਼ੇ ਖਾ ਖਾ ਮਰ ਗਏ ਉਹ ਵੀ ਨਹੀਂ ਬੋਲਦੇ, ਜਿਨ੍ਹਾਂ ਦੇ ਖਾ ਰਹੇ ਨੇ ਉਹਨਾਂ ਦਾ ਬੋਲਣਾ ਕੀ ਹੈ। ਪਿੰਡ ਪਿੰਡ ਇਹੀ ਹਾਲ ਹੈ, ਘਰ ਘਰ ਗਲੀ ਗਲੀ ਇਹੀ ਹਾਲ ਹੈ। ਹਰੇਕ ਗਲੀ ਚੋਂ ਦੋ ਚਾਰ ਬੰਦੇ ਬੋਲਣ ਲੱਗ ਜਾਣ ਤਾਂ ਸਵਾਦ ਹੈ। ਨਸ਼ਾ ਕਿੱਥੋਂ ਵਿਕ ਜੂ? ਕੀ ਮਜਾਲ ਹੈ ਵੇਚਣ ਵਾਲਿਆਂ ਦੀ? ਦੁਕਾਨਾਂ ਵਾਲਿਆਂ ਤੇ ਵਿਕੀ ਜਾਂਦਾ ਨਸ਼ਾ। ਮੈਂ ਕਿੰਨ ਬੰਦ ਕਰਾਉਣਾ ਫੇਰ ਖੁੱਲ ਜਾਂਦੀਆਂ, ਬੰਦ ਕਰਾਉਣਾ ਫੇਰ ਖੁੱਲ ਜਾਂਦੀਆਂ ਨੇ। ਕਿੰਨੀਆਂ ਕੁ ਬੰਦ ਕਰਾ ਦਾਂ? ਬਸ਼ਰਮ ਮੋਟੀ ਚਮੜੀ ਦੇ ਨੇ, ਕੋਈ ਸ਼ਰਮੀ ਨਾਂ ਦੀ ਸ਼ਰਮ। ਕਿੰਨਾ ਜਲੂਸ ਨਿਕਲ ਗਿਆ ਫੇਸਬੁੱਕਾਂ ਤੇ, ਛੱਤਰਾਂ ਦੇ ਹਾਰ ਤੱਕ ਪਾਤੇ, ਲੜਾਈਆਂ ਹੋ ਗਈਆਂ ਕਿੰਨੇ ਵਾਰ, ਕੋਈ ਸ਼ਰਮ ਨਹੀਂ ਮੰਨਦੇ। ਹਾਂ ਬਾਈ ਜੀ ਕੋਈ ਕਰਦੇ ਆ, ਕੋਈ ਗੱਲ ਨਹੀਂ, ਆਪਾਂ ਤਾਂ ਕੌਣ ਹੁੰਨੇ ਆ, ਆਪਾਂ ਉਹਦਾ ਉਹਨਾਂ ਦਾ ਆਪਣਾ ਉਹ ਆ, ਉਹਨਾਂ ਦਾ ਆਪਣਾ ਵਿਚਾਰ ਹੈ। ਵਿੱਕੀ ਹਾਂਡਾ ਹਾਂ ਹਾਂ ਜਮਾ ਬਾਈ। ਤੇ ਨਸ਼ਾ ਕਿਵੇਂ ਨਾ ਖਤਮ ਹੋਵੇ? ਹੁਣ ਵੋਟਾਂ ਵਾਲੇ ਪਿੱਛੇ ਵਾਲਿਆਂ ਪਿੱਛੇ ਕਿਵੇਂ ਹਰਲ ਹਰਲ ਕਰਦੇ ਫਿਰਦੇ ਨੇ ਹਰੇਕ ਪਾਰਟੀ ਪਿੱਛੇ। ਮੈਂ ਨਹੀਂ ਕਹਿੰਦਾ ਕੋਈ ਗਾਉਣ ਵਾਲਾ ਕੰਜਰ ਆਇਆ ਉਹਦੇ ਪਿੱਛੇ ਹਰਲ ਹਰਲ, ਆਪਦੀ ਗਲੀ ਚੋਂ ਨਸ਼ਾ ਵਿਕਣੋਂ ਹਟਾ ਸਕਦਾ। ਹੁਣ ਮੈਂ ਲਿਖ ਕੇ ਪਾਇਆ ਵੀ ਆਪਣੇ ਕੋਲੇ ਹੁਣ ਟਾਈਮ ਹੈ, ਹੁਣ ਆਪਣੇ ਕੋਲੇ ਮਹੀਨੇ ਦੋ ਨੇ। ਮੈਂ ਤੁਹਾਨੂੰ ਬਾਰੀ-ਬਾਰੀ ਜਗਾ ਰਿਹਾ, ਤੁਹਾਨੂੰ ਲਿਖ ਕੇ ਸਵਾਲ ਪਾਏ, ਸਵਾਲ ਕਰ ਰਹੇ ਨੇ। ਮਾਵਾਂ ਦਾ ਵੱਧ ਹੱਕ ਹੈ, ਮਾਵਾਂ ਵੱਧ ਸਵਾਲ ਕਰਨ, ਮਾਈਆਂ ਵੱਧ ਸਵਾਲ ਕਰਨ, ਕਿ ਉਹ ਬੰਦਿਆਂ ਨਾਲ ਬੈਰ ਰੱਖ ਲੈਂਦੇ ਨੇ ਇਹ, ਫਿਰ ਬੰਦਿਆਂ ਦੇ ਪਰਚੇ ਪਵਾਉਂਦੇ ਨੇ ਝੂਠੇ। ਮਾਵਾਂ ਵੱਧ ਸਵਾਲ ਕਰਨ, ਭੈਣਾਂ ਵੱਧ ਸਵਾਲ ਕਰਨ ਨਸ਼ਾ ਵੇਚਣ ਵਾਲਿਆਂ ਵਾਸਤੇ ਲੀਡਰਾਂ ਨੂੰ, ਹਨਾ। ਇਹਨਾਂ ਦੀਆਂ ਬਾਹਾਂ ਨੂੰ ਮਰੋੜੇ ਦੇ ਲੋ। ਤੁਹਾਡੇ ਪਿੰਡ ਚ ਆਉਂਦਾ ਵੀ ਆਹ ਫਲਾਣੇ ਥਾਂ ਨਸ਼ਾ ਵਿਕਦਾ, ਬੰਦ ਕਰਾ।
ਇਹਨਾਂ ਦੇ ਚਮਚੇ ਦੋ ਚਾਰ ਹੁੰਦੇ ਨੇ ਹਰੇਕ ਪਿੰਡ 'ਚ, ਉਹ ਇੱਥੇ ਵੀ ਆ ਕੇ ਉਂਗਲੀ ਕਰਦੇ ਨੇ। ਉਹ ਇਹ ਜਿਹੇ ਲੋਕਾਂ ਤੋਂ ਉਹਨਾਂ ਨੂੰ ਉਹਨਾਂ ਦੇ ਜਵਾਕ ਵੀ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਣ ਵਾਲੀ ਮੂਹਰੇ ਲਾਏ ਹੋਏ ਨੇ ਹਰੇਕ ਪਾਰਟੀਆਂ ਨੇ ਲਗਭਗ। ਲੀਡਰਾਂ ਨੂੰ ਵੀ ਮੈਂ ਕਹਿਣਾ, ਭ੍ਰਿਸ਼ਟਾਚਾਰ ਕਰਿਆ ਹੋਇਆ ਜਿਨ੍ਹਾਂ ਨੇ, ਜਾਂ ਜਿਹੜੇ ਬਕਿਆਊ ਨੇ ਜਾਂ ਨਸ਼ੇ 'ਚ ਕੋਈ ਨਾ ਕੋਈ ਰੋਲ ਰਿਹਾ ਜਾਂ ਬਕਿਆਉਂਦੇ ਨੇ, ਉਹਨਾਂ ਤੋਂ ਦੂਰ ਹੋਣ। ਗੁਰਦੁਆਰਿਆਂ ਜਾਣ, ਪਿੰਡਾਂ ਦੇ 'ਚ ਪੁੱਛਣ ਪਹਿਲਾ ਕੰਮ ਵੀ ਤੁਹਾਡੇ ਪਿੰਡ 'ਚ ਕਿੱਥੇ ਨਸ਼ਾ ਵਿਕਦਾ। ਹਜੇ ਤੱਕ ਕਿਸੇ ਲੀਡਰ ਨੇ ਇਹ ਪੁੱਛਿਆ ਵੀ ਤੁਹਾਡੇ ਪਿੰਡ 'ਚ ਕਿੰਨੀਆਂ ਮੌਤਾਂ ਹੋ ਗਈਆਂ ਨਸ਼ੇ ਨਾਲ, ਜ਼ਿੰਮੇਵਾਰ ਕੌਣ ਹੈ? ਪੁਰਾਣੀਆਂ ਸਰਕਾਰਾਂ ਛੱਡੋ, ਮੌਜੂਦਾ ਸਰਕਾਰ ਤੋਂ ਪੁੱਛੋ। ਮੌਜੂਦਾ ਸਰਕਾਰ ਆਪਾਂ ਨੂੰ ਵਾਅਦਿਆਂ ਨਾਲ ਲੈ ਕੇ ਆਏ ਸੀ ਆਪਾਂ ਸਾਰੇ, ਮੈਂ ਵੀ ਵਿੱਚ ਸ਼ਾਮਲ ਸੀ। ਤਾਂ ਸਵਾਲ ਕਰਨ ਦਾ ਫਰਜ਼ ਹੈ। ਮਰਦੋ ਉੱਠੋ, ਜਾਗੋ ਪੰਜਾਬੀਓ, ਆਪਾਂ ਇੱਕ ਅਣਖੀਲੀ ਕੌਮ ਹੈ। Punjabi ਦਾ ਮਤਲਬ Punjabi, ਉਹ Punjabi ਮਤਲਬ ਹਰੇਕ Punjabi ਸੱਚਾ ਸੁੱਚਾ ਸਾਫ਼। ਹਰੇਕ ਰਾਜਨੀਤੀ ਧਿਰ ਤੋਂ ਤੁਸੀਂ ਇਹ ਸਵਾਲ ਕਰਨਾ ਹੈ, ਖਾਸ ਕਰ ਜੋ ਸੱਤਾ 'ਚ ਹੈ। ਹਾਂ ਬਾਈ, ਸਰਕਾਰਾਂ ਮੈਡੀਕਲ ਮਿਲਿਆ ਹੋਈਆਂ ਕਰਮ ਸਿੰਘ ਕੰਬੋਜ, ਮੋਟਾ ਹਫਤਾ ਜਾਂਦਾ ਸਰਕਾਰਾਂ ਬਣੀਓ, ਸਰਕਾਰਾਂ ਨੂੰ ਮੋਟਾ ਹਫਤਾ ਜਾਂਦਾ, ਐਮਐਲਏਆਂ ਨੂੰ, ਪੁਲਿਸਾਂ ਨੂੰ ਚੰਦਾ ਦਿੰਦੇ ਨੇ ਘੱਟ ਦਿਨ ਦੀ ਦਸ ਦਸ ਲੱਖ ਦੀ ਸੇਲ ਹੈ ਇਹਨਾਂ ਦੀ, ਪੰਦਰਾਂ ਪੰਦਰਾਂ ਲੱਖ ਦੀ ਸੇਲ ਹੈ ਚਿੱਟੇ ਵਾਲਿਆਂ ਦੀ। ਵੱਡੇ ਸਮਾ ਗਰੀਬ ਗੁਰਬੇ ਫੜ ਕੇ ਅੰਦਰ ਨੂੜ ਦਿੰਦੇ ਨੇ ਵਿਚਾਰੇ, ਗ੍ਰਾਮ ਦੋ ਗ੍ਰਾਮ ਪੀਣ ਵਾਲੇ, ਤਿੰਨ ਗ੍ਰਾਮ ਪੀਣ ਵਾਲੇ, ਉਹ ਤਾਂ ਮਰੀਜ਼ ਨੇ। ਉਹਨਾਂ ਮਰੀਜ਼ਾਂ ਦਾ ਕੋਈ ਵੀ ਕਿਵੇਂ ਵੀ ਫਾਇਦਾ ਚੱਕ ਸਕਦਾ, ਆਪਦੇ ਚਲਜਾ ਲੈਂਦੇ ਲੜਾਈਆਂ ਝਗੜੇ। ਫਿਰ ਅੱਜ ਸਵੇਰੇ ਮੈਨੂੰ ਕੋਈ ਬੰਦਾ ਕਹਿੰਦਾ ਫਲਾਣੇ ਥਾਂ ਬਾਈ ਚੇਨੀ ਪੱਟ ਲਈ, ਪਤਾ ਨਹੀਂ ਕੀ ਖੋਲਿਆ ਗੱਡੀ ਤੇ, ਕਹਿੰਦਾ ਵਰਨਾ ਤੇ। ਮੈਂ ਵਰਨਾ ਗੱਡੀ ਤੇ, ਕਹਿੰਦਾ ਮੁੰਡੇ ਐਂ ਲੱਗਦੇ ਸੀ ਵੀ ਜਿਵੇਂ ਵਧੀਆ ਦੇਖਣ ਨੂੰ ਲੰਬੇ ਲੱਜੇ, ਕਹਿੰਦਾ ਖੋਹ ਕੇ ਲੈ ਗਏ। ਮੈਂ ਅੱਛਾ ਠੀਕ ਆ ਮਹਾ। ਤੇ ਕਹਿੰਦਾ ਪੁਲਿਸ ਨੇ ਫੜ ਲਏ ਉਹ। ਮਹਾ ਚੰਗਾ ਕਰਿਆ ਫੜ ਲਏ, ਉਹਨਾਂ ਨੇ ਚੇਨੀ ਪੱਟੀ ਨਹੀਂ। ਪੱਟੀ ਕਾਹਦੇ ਵਾਸਤੇ? ਮੈਂ ਉਹਨਾਂ ਨੇ ਆਪਦੇ ਘਰੇ ਦਿੱਤੀ ਪੱਟ ਕੇ, ਜਾਂ ਉਹਨਾਂ ਨੇ ਆਪਦੇ ਕੋਠੀ ਪਵਾਤੀ, ਆਪਦੇ ਮਾਂ ਪਿਓ ਨੂੰ ਦੇਤੀ, ਕੀ ਕਰਿਆ ਉਹਨਾਂ ਨੇ? ਵਰਨਾ ਗੱਡੀ ਤੇ ਚੇਨੀ ਕਿਉਂ ਪੱਟੀ, ਕਾਰਨ ਕੀ ਪੈ ਗਿਆ? ਉਹ ਕਿਹਦੇ ਘਰਾਂ ਜਾਣਗੇ ਤੂੰ ਐਂ ਦੱਸ? ਉਹ ਚੇਨੀ ਪੱਟ ਕੇ ਕਿਹਦੇ ਘਰਾਂ ਚਲੇ ਜਾਣਗੇ? ਉਹਨਾਂ ਨੂੰ ਕਿਉਂ ਨਹੀਂ ਫੜਦੇ? ਉਹਨਾਂ ਨੂੰ ਪੁੱਛਣ ਵੀ ਤੁਸੀਂ ਚੇਨੀਆਂ ਪੱਟ ਕੇ ਲੁੱਟਾਂ ਖੋਹਾਂ ਕਰਕੇ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਰਾਤ ਨੂੰ ਅੱਠ ਵਜੇ ਤੋਂ ਬਾਅਦ ਕਿਸੇ ਮਰਜ਼ੀ ਸੜਕ ਤੇ ਜਗਾ ਕੇ ਜਾ ਕੇ ਵਗ ਜਾਓ। ਸਾਡੀ ਗਲੀ ਚੋਂ ਇੱਕ ਬਜ਼ੁਰਗ ਮਾਤਾ ਵਿਚਾਰੀ ਜਮਾ ਪਰਸੋਂ ਤੋਂ ਪਰਸ ਖੋਹ ਕੇ ਲੈ ਗਏ, ਹਾਲੇ ਤੱਕ ਉਹ ਨਹੀਂ ਫੜੇ ਗਏ। ਨੌ ਦਿਨ ਹੋ ਗਏ ਅੱਜ ਪੂਰੇ। ਮੁੰਡੇ ਨੂੰ, ਇੱਕ ਹੈਂਡੀਕੈਪ ਮੁੰਡੇ ਨੂੰ, ਇੱਕ ਗਰੀਬ ਘਰ ਦੇ ਵੀ ਗਰੀਬ ਗਰੀਬ ਕਹਿਣ ਦਾ ਮਤਲਬ ਆ ਗਿਆ ਉਹਦੇ ਕੋਲੇ ਫੈਕਟਰੀਆਂ ਫੁੱਟਰੀਆਂ ਨੂੰ ਆਹ ਬਲੈਕਮੇਲਿੰਗ ਵਾਲਾ ਕੰਮ ਚੱਲਿਆ ਹੋਇਆ ਨਵਾਂ, ਨਸ਼ੇ ਵਾਲੀਆਂ ਬੱਚੀਆਂ ਲਾ ਕੇ ਹਨਾ ਉਹ ਕਰਨ ਦਾ,
ਉਹ ਠੀਕ ਹੈ।
ਹਨਾ ਨਸ਼ੇ ਵਾਲੀਆਂ ਬੱਚੀਆਂ ਲਾ ਕੇ ਕਰਨ ਦਾ ਕੰਮ ਚੱਲਿਆ ਹੋਇਆਗਾ। ਉਹ ਵੀ ਬਲੈਕਮੇਲ ਕਰਦੇ ਆ ਵੀਡੀਓ ਬਣਾ ਕੇ। ਅੱਠ ਦਿਨ ਹੋ ਗਏ, ਨੌ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਪੁਲਿਸ ਤੋਂ ਤੇ ਕਾਰਵਾਈ ਨਹੀਂ ਹੋਈ। ਮਾਨਸਾ ਨੇ ਐਸਐਸਪੀ ਨੂੰ ਦਰਖਾਸਤ ਦੇ ਕੇ, ਨਾਲ ਵੀਡੀਓ ਹੈ, ਵੀਡੀਓ ਵੀ ਤੁਹਾਨੂੰ ਮੈਂ ਚਲਾ ਕੇ ਪਾਉਂਗਾ, ਦੋ ਤਿੰਨ ਦਿਨ ਹੋਰ ਵੇਟ ਕਰਦਾ, ਕਾਰਵਾਈ ਨਹੀਂ ਕਰਦੇ।
ਉਹਨਾਂ ਨਾਲ ਮਿਲੇ ਹੋਏ ਨੇ, ਅਗਲੇ ਦੋ ਲੱਖ ਮੰਗ ਲੈਂਦੇ ਨੇ ਵੀ ਦੋ ਲੱਖ ਦੇ ਨਹੀਂ ਤੇਰੀ ਵੀਡੀਓ ਪਾਉਂਗਾ, ਡਰ ਜਾਂਦੇ ਨੇ। ਹਰੇਕ ਸ਼ਹਿਰ 'ਚ ਇਹ ਕੰਮ ਚੱਲਿਆ ਹੋਇਆ। ਨਿੱਕੇ ਨਿੱਕੇ ਆਪਣੇ ਜਵਾਕ ਨੇ, ਆਪਣੇ ਭਾਈ ਨੇ, ਆਪਣੀ ਕੁੜੀਆਂ ਨੇ ਜੋ ਇਹ ਧੰਦਿਆਂ 'ਚ ਫਸ ਰਹੇ ਨੇ। ਰੌਲਾ ਸਾਰਾ ਨਸ਼ੇ ਦਾ, ਜੜ ਨਸ਼ੇ ਦੀ ਹੈ। ਹੁਣ ਇਹ ਕਹਿਣਗੇ ਅਸੀਂ ਨਸ਼ਾ ਖਤਮ ਕਰਾਂਗੇ, ਇਹਨਾਂ ਨੂੰ ਖਤਮ ਨਹੀਂ ਕਰਾਂਗੇ, ਕਦੇ ਖਤਮ ਕਰੋ। ਸਾਡੇ ਪਿੰਡ 'ਚ ਇੱਥੇ ਵਿਕ ਰਿਹਾ ਹੈ ਮੌਜੂਦਾ, ਬਾਂਹ ਫੜ ਕੇ ਲਿਜਾਇਆ ਕਰੋ, ਸਵਾਲ ਕਰਿਆ ਕਰੋ। ਕਰ ਰਹੇ ਨੇ ਬਹੁਤ ਲੋਕ ਕਰ ਰਹੇ ਨੇ, ਅਗਲਾ ਕਹਿੰਦਾ ਵੱਧ ਤੋਂ ਵੱਧ ਕਰੋ। ਭਾਈ ਅੰਮ੍ਰਿਤਪਾਲ ਬਾਰੇ ਸਵਾਲ ਕਰੋ, ਬੰਦੀ ਸਿੰਘਾਂ ਬਾਰੇ ਸਵਾਲ ਕਰੋ, ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਾਰੇ ਸਵਾਲ ਕਰੋ, ਹੋਰ ਧਾਰਮਿਕ ਗ੍ਰੰਥੀਆਂ ਦੀਆਂ ਬੇਅਦਬੀਆਂ ਕਰਦੇ ਉਹਨਾਂ ਬਾਰੇ ਸਵਾਲ ਕਰੋ, ਜਾਤਾਂ ਪਾਤਾਂ ਦੇ ਨਾਂ ਤੇ ਸਾਨੂੰ ਲੋਕ ਲੜਾਉਂਦੇ ਨੇ ਉਹਨਾਂ ਬਾਰੇ ਸਵਾਲ ਕਰੋ ਵੀ ਉਹਨਾਂ ਨੂੰ ਤੁਸੀਂ ਸਿਕਿਉਰਟੀਆਂ ਦੇ ਰੱਖੀਆਂ ਨੇ ਜਿਹੜੇ ਸਾਨੂੰ ਜਾਤਾਂ ਪਾਤਾਂ ਨਾਂ ਤੇ ਵੰਡੀਆਂ ਪਵਾਉਂਦੇ ਨੇ, ਰੋਜ਼ ਗਲਤ ਬੋਲਦੇ ਨੇ, ਕਦੇ ਸਾਡੇ ਸ਼ਹੀਦ ਸਿੰਘਾਂ ਬਾਰੇ ਗਲਤ ਬੋਲਦੇ ਨੇ, ਧਾਰਮਿਕਾਂ ਸਾਡੇ ਆਪ ਦੀ ਭਾਈਚਾਰਾ ਗਲਤ ਬੋਲਦਾ ਹੈਗਾ, ਉਹ ਕਿੱਥੇ ਜਾਊਗਾ? ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਸਾਡੇ ਪੇਜ ਦੂਜੇ ਨੇ ਬੰਦ ਕਰਨੇ, ਉਹਨਾਂ ਦੇ ਪੇਜ ਕਾਹਤੋਂ ਨਹੀਂ ਬੰਦ ਕਰੇ ਜਾਂਦੇ? ਬਾਈ ਸਿਗਨੇਚਰ ਰਣਵੀਰ ਸਿੰਘ ਰਾਣਾ ਸਭ ਤੋਂ ਮਾੜੀ ਚੀਜ਼ ਹੈ। ਸਰਕਾਰ ਨੇ ਐਨਡੀਪੀਐਸ ਚੋਂ ਬੰਦ ਕਰ ਰਹੇ ਨੇ, ਕਮਾਈ ਸਰਕਾਰਾਂ ਦੀਆਂ ਫੈਕਟਰੀਆਂ ਦੀਆਂ ਆਪਦੀਆਂ ਨੇ, ਖਾ ਕੇ ਮਰਦੇ ਨੇ ਜਵਾਕ, ਬੱਚਾ ਜੰਮਣ ਯੋਗ ਨਹੀਂ ਰਹਿੰਦੇ ਸਿਗਨੇਚਰ ਖਾ ਕੇ, ਤਿੰਨ ਮਹੀਨੇ 'ਚ ਪਾਣੀ ਬਣ ਜਾਂਦਾ ਖੂਨ ਦਾ, ਇੰਨਾ ਮਾੜਾ ਨਸ਼ਾ। ਡਾਕਟਰ ਹਰਸ਼ਿੰਦਰ ਕੌਰ ਪਤਾ ਨਹੀਂ ਭੈਣ ਜੀ ਇੱਕ ਉਹ ਬੋਲ ਦੱਸਦੀ ਹੁੰਦੀ ਹੈ, ਇੱਕ ਡਾਕਟਰ ਦੱਸ ਦਿੰਦਾ ਸਿਗਨੇਚਰ ਦਾ ਨੁਕਸਾਨ ਹਨਾ। ਇਹਨਾਂ ਦੇ ਆਪ ਦੇ ਜਵਾਕ ਖਾਣ। ਉਹ ਪੰਜਾਬ ਆਜ਼ਾਦ ਪੱਪੂ ਤੂੰ ਹੈ ਕਿੱਥੋਂ ਦਾ? ਪਹਿਲਾਂ ਤਾਂ ਤੇਰੇ ਅਸਲੇ ਦਾ ਨਹੀਂ ਹੈਗਾ ਪਹਿਲਾਂ ਤੂੰ, ਹੁਣ ਮੈਂ ਤੈਨੂੰ ਗਾਲ ਦੇ ਨਹੀਂ ਸਕਦਾ। ਮੈਂ ਤਾਂ ਕਹਿਣਾ ਅਸਲ ਹੱਲ ਆਜ਼ਾਦੀ ਆ ਜਾ ਲਈਏ, ਆਜਾ ਮੇਰੇ ਕੋਲੇ, ਮੈਂ ਆ ਬੈਠਾ ਆਪਣੇ ਖੇਤ, ਤੂੰ ਨਾਲ ਤੁਰ ਮੇਰੇ। ਤੁਸੀਂ ਨਕਲੀਆਂ ਆਈਡੀਆਂ ਬਣਾ ਕੇ ਆਜ਼ਾਦੀਆਂ ਭਾਲਦੇ ਹੋ ਯਾਰ, ਨਕਲੀਆਂ ਆਈਡੀਆਂ ਨਾਲ ਤਾਂ ਆਜ਼ਾਦੀਆਂ ਮਿਲਦੀਆਂ ਨਹੀਂ। ਮਾਂ ਦਾ ਪੁੱਤ ਇੱਕ ਠੋਕਰ ਕੇ ਸਾਹਮਣੇ ਤੁਰ ਮੇਰੇ ਨਾਲ ਆਇਆ, ਲੈਨੇ ਆਜ਼ਾਦੀ। ਦੱਸ ਕਿੱਥੋਂ ਲਈਏ, ਕਿਤੋਂ ਲਈਏ ਆਜ਼ਾਦੀ, ਕਿਵੇਂ ਲਈਏ? ਇਹ ਆਜ਼ਾਦੀ ਨਹੀਂ ਤਾਂ ਹੋਰ ਕੀ ਹੈ? ਅਕਲ ਨਹੀਂ ਸ਼ਕਲ ਨਹੀਂ, ਚੱਕ ਕੇ ਕਮੈਂਟ ਕਰਨ ਲੱਗ ਜਾਣਗੇ ਸਾਲਾ ਪੱਪੂ ਦਾ। ਭੈਣ ਦੇ ਕਿੱਥੋਂ ਆਉਂਦੇ ਨੇ ਕਤੀਰਾ, ਪਤਾ ਨਹੀਂ ਹੁੰਦਾ, ਵਾਸਤਾ ਨਹੀਂ ਹੁੰਦਾ। ਆਜ਼ਾਦੀ ਹੈ, ਕਿਤੋਂ ਆਜ਼ਾਦੀ ਹੈ, ਕੀ ਆਜ਼ਾਦੀ ਹੈ? ਦੱਸ ਕਰ ਰੀਜਨ ਦੱਸ ਪੂਰਾ, ਫੋਨ ਕਰ ਲਈ ਮੈਨੂੰ, ਗੱਲ ਕਰ ਲਈ ਮੇਰੇ ਨਾਲ। ਕਿੱਡਾ ਵੱਡਾ ਖਿੱਤਾ ਪੰਜਾਬ ਇਹ ਦੱਸ ਦੇ। ਗੱਲ ਨਸ਼ੇ ਦੀ ਹੋਈ ਜਾਂਦੀ ਹੈ, ਗੱਲਾਂ ਹੋਰ ਹੀ ਡਾ ਕੇ ਵਿੱਚ ਬਹਿ ਜਾਂਦੇ ਨੇ। ਕਦੇ ਕੁਛ ਕਰਿਆ ਜ਼ਿੰਦਗੀ 'ਚ ਅੱਜ ਤੱਕ ਨਸ਼ੇ ਵਿਰੁੱਧ? ਨਸ਼ੇ ਵਿਰੁੱਧ ਲੜੋ, ਨਸ਼ੇ ਵਿਰੁੱਧ ਆਪੀ ਆਜ਼ਾਦ ਹੈ, ਸੋਚ ਆਜ਼ਾਦ ਹੋ ਜੂ, ਨੌਜਵਾਨ ਸਿੱਖੀ ਨੂੰ ਮੁੜ ਆਉਣਗੇ, ਘਰਾਂ ਨੂੰ ਮੁੜ ਆਉਣਗੇ, ਆਪੀ ਆਜ਼ਾਦੀ ਹੈ। ਜਦੋਂ ਬੱਚੇ ਸਿੱਖੀ ਨੂੰ ਆ ਗਏ, ਆਪਦੇ ਘਰਾਂ ਨੂੰ ਆ ਗਏ, ਨਸ਼ੇ ਨੇ ਆਪਾਂ ਨੂੰ ਗੁਲਾਮ ਬਣਾ ਰੱਖਿਆ। ਨਸ਼ੇ ਤੋਂ ਆਜ਼ਾਦ ਹੋਵੋ ਪਹਿਲਾਂ, ਪਹਿਲਾਂ ਨਸ਼ੇ ਤੋਂ ਆਜ਼ਾਦੀ ਪਾਵੋ, ਫੇਰ ਫੇਰ ਆਜ਼ਾਦੀ ਹੈ।
ਪਹਿਲਾਂ ਨਸ਼ੇ ਤੋਂ ਦੂਰ ਹੋਵੋ, ਆਪਣੇ ਬੱਚਿਆਂ ਨੂੰ ਦੂਰ ਕਰੋ। ਆਪਣੇ ਬੱਚੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਉਹਨਾਂ ਨੂੰ ਮਿਹਣੇ ਨਾ ਮਾਰੋ, ਉਹਨਾਂ ਨੂੰ ਪੁੱਤ ਭਾਈ ਕਰਕੇ ਮੋੜ ਕੇ ਲਓ, ਖੁਰਾਕਾਂ ਦਿਓ, ਚਾਰ ਦਿਨਾਂ ਦੁੱਧ ਹਰੇ ਹੋ ਜਾਣਗੇ, ਫਿਰ ਉਹ ਲੈ ਕੇ ਦੇਣਗੇ, ਹਨਾ। ਹੈ ਪੰਜਾਬ ਆਜ਼ਾਦ ਵੀਰੇ, ਮੇਰੀ ਗੱਲ ਸੁਣ ਲੈ, ਮੇਰਾ ਨੰਬਰ ਲੈ ਲੈ, ਮੈਨੂੰ ਫੋਨ ਕਰ ਲਈ। ਇੱਥੇ ਕਿਉਂ ਭਕਾਈ ਮਾਰੀ ਜਾਂਦਾ? ਆਪਦੀ ਅਸਲੀ ਆਈਡੀ ਦੇ ਦੇ। ਕਿਹੜੇ ਤੂੰ ਮੈਂ ਦੇਖ ਲੈਣਾ ਜੋਧੇ ਜਰਵਾਣੇ ਦਾ ਪੁੱਤ ਐ, ਤੂੰ ਹੀ ਭਕਾਈ ਮਾਰੀ ਜਾਂਦਾ, ਕੋਈ ਗੱਲ ਐ ਇਹਦੀ? ਨਕਲੀ ਆਈਡੀ ਬਣਾ ਲੈਂਦੇ ਹੋ ਤੁਸੀਂ। ਚੱਲ ਤੂੰ ਤਕੜਾ ਭਾਈ, ਅਸੀਂ ਤਾਂ ਮਾੜੇ ਸਹੀ, ਹਨਾ। ਬਾਈ ਜਮਾ ਦੇਵਾਂਗੇ, ਫੈਨ ਦੀਪ ਸਿੱਧੂ ਦਾ ਆਪਣਾ ਫਰਜ਼ ਹੈ ਦੇਣਾ, ਦੇਵਾਂਗੇ ਦੇਵਾਂਗੇ, ਕੋਈ ਗੱਲ ਨਹੀਂ, ਬੇਪਰਵਾਹ ਰਹੋ। ਪਹਿਲਾਂ ਐਲਾਨ ਹੋਣ ਤੋਂ ਪੱਕਾ, ਹਨਾ, ਫੇਰ ਗੱਲ ਕਰਾਂਗੇ। ਹੁਣ ਤੁਸੀਂ ਐਂ ਦੱਸੋ ਮੈਨੂੰ, ਸਵਾਲ ਕਰੋ ਜੋ ਆਪਣੇ ਬਾਰਾਂ ਚ ਆਉਂਦੇ ਆ, ਬਾਹਾਂ ਮਰੋੜ ਕੇ ਉਹਨਾਂ ਦੀਆਂ ਜੱਚ ਕੇ, ਫੇਰ ਹੱਲ ਹੋਣਾ, ਫੇਰ ਇਹ ਨਸ਼ੇ ਦਾ ਮੁਕਾਓ ਹੋਣਾ। ਜਦੋਂ ਆਉਂਦੇ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਸਾਡੇ ਗਲੀ ਗਵਾਂਢ 'ਚ ਇੰਨੇ ਮਰ ਗਏ, ਇੰਨੇ ਨਸ਼ਾ ਕਰ ਰਹੇ ਨੇ, ਹਨਾ। ਓਏ ਮੇਰਾ ਨਾਂ ਤਾਂ ਭਰਾਵਾ ਝੋਟਾ ਹੈ, ਕਿਉਂ ਭਕਾਈ ਮਾਰੀ ਜਾਂਦਾ ਆਰ ਐਸ ਐਸ ਦੇ ਦੱਲੇ। ਚਲੋ ਭਾਈ, ਹੈਂ, ਇਹਨਾਂ ਦਾ ਉਹ ਕਰੋ, ਬਾਈਕਾਟ ਕਰੋ। ਜਾ ਬਰਾਮਰ ਇਹਨਾਂ ਨੂੰ ਉਹ ਵਿੱਚ ਆ ਜਾਂਦੇ, ਹੁਣ ਕੀ ਕਰੀਏ, ਬੋਲਣ ਲੱਗ ਜਾਂਦੇ ਨੇ ਆ ਕੇ, ਪਤਾ ਨਹੀਂ ਹੁੰਦਾ ਸਤਨਾ ਹੁੰਦਾ ਗੱਲ ਦਾ, ਹੋਰ ਪਾਸੇ ਲੈ ਜਾਂਦੇ ਨੇ। ਜ਼ਿੰਦਗੀ 'ਚ ਕੁਛ ਹੋਰ ਕਰਿਆ ਨਹੀਂ ਹੁੰਦਾ ਇਹਨਾਂ ਨੇ। ਸੋ ਭਾਈ ਇਕੱਠੇ ਹੋ ਕੇ ਲੜੋ, ਨਸ਼ੇ ਤੋਂ ਛੁਟਕਾਰਾ ਪਾਓ। ਲੀਡਰ ਆਪਣੇ ਬਾਰਾਂ ਚਾਹੁੰਦੇ, ਲੀਡਰਾਂ ਦੇ ਚਮਚੇ ਆ ਕੇ ਵਿੱਚ ਹੁਣ ਹਟਦੇ ਨਹੀਂ, ਕੀ ਕਰੀਏ, ਹਨਾ। ਹਰ ਪਿੰਡ 'ਚ ਲੋਕ ਖੜੇ, ਹਰ ਪਿੰਡ 'ਚ ਨੇ ਵੀਰੇ। ਹਾਂ, ਹੁਣ ਤਾਂ ਖੜੇ ਹੋ ਗਏ ਲੋਕ, ਜਾਗ ਗਏ, ਸਹੀ ਗੱਲ ਆ। ਨਿੱਕਾ ਸਿਆਂ ਸਵਾਲ ਕਰੋ ਬਸ ਇਹਨਾਂ ਨੂੰ। ਲੋਕ ਆਪਣੇ ਬੱਚੇ ਬਚਾਉਣੇ ਆ, ਜੇ ਆਪਾਂ ਆਪਣਾ ਫਿਊਚਰ ਬਚਾਉਣਾ, ਆਪਣਾ ਭਵਿੱਖ, ਜੋ ਆਪਣਾ ਬੱਚਾ ਆ ਰਹੇ ਨੇ ਅੱਗੇ ਅਗਲੀ ਪੀੜ੍ਹੀ, ਇਹ ਤਾਂ ਲੰਘ ਗਈ ਪ੍ਰੌੜ ਵਾਲੀ ਤਾਂ, ਜਿਹੜੀ ਹੁਣ ਆ ਰਹੀ ਹੈ ਨਵੀਂ ਬਰਥ ਹੈ ਦੋ ਹਜ਼ਾਰ ਅਠਾਰਾਂ ਪੰਦਰਾਂ ਤੋਂ ਬਾਅਦ ਦੀ। ਜੇ ਆਪਾਂ ਇਹਨੂੰ ਬਚਾਉਣਾ ਚਾਹੁੰਦੇ ਆ, ਇਹਨੂੰ ਹਰਾ ਭਰਾ ਕਰਨਾ ਚਾਹੁੰਦੇ ਆ, ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ, ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਬੱਚਾ ਤਾਂ ਬੱਚਾ ਹੈ। ਨਸ਼ਾ ਜਦੋਂ ਆਮ ਮਿਲੂਗਾ। ਆ ਗੱਲ ਸਹੀ ਹੈ ਬਾਈ ਤਰਲੋਚਨ ਸਿਆਂ, ਬਟ ਹੱਕ ਲੜ ਕੇ ਲੈਣੇ ਪੈਂਦੇ ਨੇ। ਲੜੋ ਬਾਈ, ਡਟ ਕੇ ਖੜੋ, ਸੱਚ ਦਾ ਸਾਥ ਦਿਓ, ਸੱਚ ਨਾਲ ਚੱਲੋ। ਜੋ ਵੀ ਤੁਸੀਂ ਕੁਝ ਕਰ ਸਕਦੇ ਹੋ ਕਰੋ, ਆਪਦੇ ਲੈਵਲ ਤੇ ਕਰੋ। ਆਪਦੀ ਗਲੀ 'ਚ ਜੇ ਨਸ਼ਾ ਵਿਕਦਾ ਤਾਂ ਉਹਦਾ ਵਿਰੋਧ ਕਰਨਾ ਸ਼ੁਰੂ ਕਰੋ, ਫੇਰ ਹੀ ਹੱਲ ਹੋਊਗਾ, ਨਹੀਂ ਹੱਲ ਨਹੀਂ ਹੋਣਾ, ਨਹੀਂ ਕੋਈ ਹੱਲ ਨਹੀਂ ਹੋਣਾ। ਸੋ ਤੁਹਾਨੂੰ ਬੇਨਤੀ ਕਰਦੇ ਆਂ ਵੀ ਲੜੋ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।